ਇੱਕ ਵਾਰ ਫਿਰ ਰਾਜਸਥਾਨ ਵਿੱਚ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਹੈ। ਸਰਕਾਰੀ ਸ਼ਹਿ ਤੇ ਗੁਰਦੁਆਰੇ ਦੀ ਜ਼ਮੀਨਾਂ ਤੇ ਧੱਕੇ ਨਾਲ ਕਬਜ਼ੇ ਹੋ ਰਹੇ ਹੈ। ਇੱਕ ਵਾਰ ਫਿਰ ਰਾਜਸਥਾਨ ਵਿੱਚ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਹੈ। ਸਰਕਾਰੀ ਸ਼ਹਿ ਤੇ ਗੁਰਦੁਆਰੇ ਦੀ ਜ਼ਮੀਨਾਂ ਤੇ ਧੱਕੇ ਨਾਲ ਕਬਜ਼ੇ ਹੋ ਰਹੇ ਹੈ। ਤਾਜ਼ੀ ਘਟਨਾ 30 ਬੀਬੀ ਪਿੰਡ ਦੀ ਹੈ। ਉੱਥੇ 5 ਕਿੱਲੇ ਜ਼ਮੀਨ ਗੁਰਦੁਆਰਾ ਸਾਹਿਬ ਦੇ ਨਾਂ ਤੇ ਹੈ। ਉੱਥੇ ਇੱਕ ਪੁਜਾਰੀ ਸੀਤਾਰਾਮ ਸ਼ਰਮਾ, ਉਸ ਨੂੰ ਗੁਰਦੁਆਰਾ ਜ਼ਮੀਨ ਤੇ ਕਬਜ਼ਾ ਕਰਨ ਵਾਸਤੇ ਜਿਹੜਾ ਪਿੰਡ ਦਾ ਬੰਦਾ ਹੈ, ਲਾਗੇ ਪੰਚਾਇਤ ਦਾ ਸਰਪੰਚ ਦਾ ਘਰ ਵਾਲਾ ਧਰਮਵੀਰ, ਉਹ ਬੰਦੇ ਨੇ ਕਾਨੂੰਨ ਤੋਂ ਬਾਹਰ ਜਾ ਕੇ ਕੋਰਟ ਵਿੱਚ ਇੱਕ ਹਲਫਨਾਮਾ ਦਿੱਤਾ ਕਿ ਮੌਜੂਦਾ ਸਰਪੰਚ ਮੈਂ ਆ। ਮੌਜੂਦਾ ਸਰਪੰਚ ਬਣ ਕੇ ਉਹਨੇ ਗੁਰਦੁਆਰਾ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਜਿਹੜੇ ਗੁਰਦੁਆਰਾ ਜ਼ਮੀਨਾਂ ਖੋਹੀਆਂ ਜਾ ਸਕਣ। ਜੇ ਰਾਜ ਦੀ ਗੱਲ ਕਰਦੇ ਹਾਂ ਨਾ, ਖਾਲਸਾ ਰਾਜ ਵੀ ਸੀਗਾ। ਜੇ ਖਾਲਸਾ ਰਾਜ ਸੀ, ਇੱਕ ਬੰਨੇ ਸਵਰਨ ਮੰਦਰ ਸੋਨਾ ਲੱਗਿਆ ਸੀਗਾ ਤੇ ਦੂਜੇ ਬੰਨੇ 22 ਮਣ ਸੋਨਾ ਕਾਸ਼ੀ ਵਿਸ਼ਵਨਾਥ ਦੇ ਮੰਦਰ ਤੇ ਲਾਇਆ ਸੀਗਾ। ਇਹ ਖਾਲਸਾ ਰਾਜ ਦੇ ਕਰਿਸ਼ਮੇ ਸੀਗੇ। ਦੂਜੇ ਬੰਨੇ ਜਿਹੜਾ ਰਾਜ ਆਇਆ, ਇਹ ਰਾਜ ਗੁਰਦੁਆਰਾ ਜ਼ਮੀਨਾਂ ਖੋਹਣਾ ਲਗਾਤਾਰ ਖੋਹ ਰਿਹਾ ਹੈ ਤੇ ਜਿਹੜਾ ਪ੍ਰਸ਼ਾਸਨ ਹੈ ਉਹ ਪੰਗੂ ਹੋ ਕੇ ਬੈਠਿਆ। ਅੱਜ ਅਸੀਂ ਥਾਣੇ 'ਚ ਆਏ ਆ। ਅਸੀਂ ਦੱਸਤਾ ਵੀ ਸਾਨੂੰ ਉਹ ਬੰਦੇ ਗ੍ਰਿਫਤਾਰ ਚਾਹੀਦੇ ਆ। ਜੇ ਬੰਦੇ ਗ੍ਰਿਫਤਾਰ ਨਾ ਕੀਤੇ, ਗੁਰਦੁਆਰਾ ਜ਼ਮੀਨਾਂ ਤੇ ਧੱਕੇ ਨਾਲ ਸਰਕਾਰੀ ਜਾਂ ਗੈਰ ਸਰਕਾਰੀ ਗੁੰਡਿਆਂ ਦੀ ਸ਼ਹਿ ਤੇ ਜੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਨਤੀਜੇ ਘਾਤਕ ਹੋਣਗੇ, ਸਰਕਾਰ ਵਾਸਤੇ ਵੀ ਤੇ ਉਹਨਾਂ ਦੋਸ਼ੀਆਂ ਵਾਸਤੇ ਵੀ। ਅੱਜ ਅਸੀਂ ਬੜੇ ਅਮਨ ਸ਼ਾਂਤੀ ਵਾਲਾ ਮੰਗ ਕਰਨ ਆਏ ਹਾਂ ਕਿ ਜਿਹੜੇ ਦੋਸ਼ੀ ਹੈ, ਜਿਨ੍ਹਾਂ ਨੇ ਨਕਲੀ ਡਾਕੂਮੈਂਟਸ ਬਣਾ ਕੇ ਨਕਲੀ ਸਰਪੰਚ ਬਣ ਕੇ ਗੁਰਦੁਆਰਾ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਜੋ ਵੀ ਹਾਲਾਤ ਆਉਣਗੇ ਉਹ ਪ੍ਰਸ਼ਾਸਨ ਤੇ ਸਰਕਾਰ ਆਪ ਭੁਗਤੇਗੀ। ਇੱਕ ਵਾਰ ਫਿਰ ਰਾਜਸਥਾਨ ਵਿੱਚ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਹੈ। ਸਰਕਾਰੀ ਸ਼ਹਿ ਤੇ ਗੁਰਦੁਆਰੇ ਦੀ ਜ਼ਮੀਨਾਂ ਤੇ ਧੱਕੇ ਨਾਲ ਕਬਜ਼ੇ ਹੋ ਰਹੇ ਹੈ। ਤਾਜ਼ੀ ਘਟਨਾ 30 ਬੀਬੀ ਪਿੰਡ ਦੀ ਹੈ। ਉੱਥੇ 5 ਕਿੱਲੇ ਜ਼ਮੀਨ ਗੁਰਦੁਆਰਾ ਸਾਹਿਬ ਦੇ ਨਾਂ ਤੇ ਹੈ। ਉੱਥੇ ਇੱਕ ਪੁਜਾਰੀ ਸੀਤਾਰਾਮ ਸ਼ਰਮਾ, ਉਸ ਨੂੰ ਗੁਰਦੁਆਰਾ ਜ਼ਮੀਨ ਤੇ ਕਬਜ਼ਾ ਕਰਨ ਵਾਸਤੇ ਜਿਹੜਾ ਪਿੰਡ ਦਾ ਬੰਦਾ ਹੈ, ਲਾਗੇ ਪੰਚਾਇਤ ਦਾ ਸਰਪੰਚ ਦਾ ਘਰ ਵਾਲਾ ਧਰਮਵੀਰ, ਉਹ ਬੰਦੇ ਨੇ ਕਾਨੂੰਨ ਤੋਂ ਬਾਹਰ ਜਾ ਕੇ ਕੋਰਟ ਵਿੱਚ ਇੱਕ ਹਲਫਨਾਮਾ ਦਿੱਤਾ ਕਿ ਮੌਜੂਦਾ ਸਰਪੰਚ ਮੈਂ ਆ। ਮੌਜੂਦਾ ਸਰਪੰਚ ਬਣ ਕੇ ਉਹਨੇ ਗੁਰਦੁਆਰਾ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਜਿਹੜੇ ਗੁਰਦੁਆਰਾ ਜ਼ਮੀਨਾਂ ਖੋਹੀਆਂ ਜਾ ਸਕਣ। ਜੇ ਰਾਜ ਦੀ ਗੱਲ ਕਰਦੇ ਹਾਂ ਨਾ, ਖਾਲਸਾ ਰਾਜ ਵੀ ਸੀਗਾ। ਜੇ ਖਾਲਸਾ ਰਾਜ ਸੀ, ਇੱਕ ਬੰਨੇ ਸਵਰਨ ਮੰਦਰ ਸੋਨਾ ਲੱਗਿਆ ਸੀਗਾ ਤੇ ਦੂਜੇ ਬੰਨੇ 22 ਮਣ ਸੋਨਾ ਕਾਸ਼ੀ ਵਿਸ਼ਵਨਾਥ ਦੇ ਮੰਦਰ ਤੇ ਲਾਇਆ ਸੀਗਾ। ਇਹ ਖਾਲਸਾ ਰਾਜ ਦੇ ਕਰਿਸ਼ਮੇ ਸੀਗੇ। ਦੂਜੇ ਬੰਨੇ ਜਿਹੜਾ ਰਾਜ ਆਇਆ, ਇਹ ਰਾਜ ਗੁਰਦੁਆਰਾ ਜ਼ਮੀਨਾਂ ਖੋਹਣਾ ਲਗਾਤਾਰ ਖੋਹ ਰਿਹਾ ਹੈ ਤੇ ਜਿਹੜਾ ਪ੍ਰਸ਼ਾਸਨ ਹੈ ਉਹ ਪੰਗੂ ਹੋ ਕੇ ਬੈਠਿਆ। ਅੱਜ ਅਸੀਂ ਥਾਣੇ 'ਚ ਆਏ ਆ, ਅਸੀਂ ਦੱਸਤਾ ਵੀ ਸਾਨੂੰ ਉਹ ਬੰਦੇ ਗ੍ਰਿਫਤਾਰ ਚਾਹੀਦੇ ਆ। ਜੇ ਬੰਦੇ ਗ੍ਰਿਫਤਾਰ ਨਾ ਕੀਤੇ, ਗੁਰਦੁਆਰਾ ਜ਼ਮੀਨਾਂ ਤੇ ਧੱਕੇ ਨਾਲ ਸਰਕਾਰੀ ਜਾਂ ਗੈਰ ਸਰਕਾਰੀ ਗੁੰਡਿਆਂ ਦੀ ਸ਼ਹਿ ਤੇ ਜੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਨਤੀਜੇ ਘਾਤਕ ਹੋਣਗੇ, ਸਰਕਾਰ ਵਾਸਤੇ ਵੀ ਤੇ ਉਹਨਾਂ ਦੋਸ਼ੀਆਂ ਵਾਸਤੇ ਵੀ। ਅੱਜ ਅਸੀਂ ਬੜੇ ਅਮਨ ਸ਼ਾਂਤੀ ਵਾਲਾ ਮੰਗ ਕਰਨ ਆਏ ਹਾਂ ਕਿ ਜਿਹੜੇ ਦੋਸ਼ੀ ਹੈ, ਜਿਨ੍ਹਾਂ ਨੇ ਨਕਲੀ ਡਾਕੂਮੈਂਟਸ ਬਣਾ ਕੇ ਨਕਲੀ ਸਰਪੰਚ ਬਣ ਕੇ ਗੁਰਦੁਆਰਾ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਜੋ ਵੀ ਹਾਲਾਤ ਹੋਣਗੇ ਉਹ ਪ੍ਰਸ਼ਾਸਨ ਤੇ ਸਰਕਾਰ ਆਪ ਭੁਗਤੇਗੀ। ਇੱਕ ਵਾਰ ਫਿਰ ਰਾਜਸਥਾਨ ਵਿੱਚ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਹੈ। ਸਰਕਾਰੀ ਸ਼ਹਿ ਤੇ ਗੁਰਦੁਆਰੇ ਜ਼ਮੀਨਾਂ ਤੇ ਧੱਕੇ ਨਾਲ ਕਬਜ਼ੇ ਹੋ ਰਹੇ ਹੈ। ਤਾਜ਼ੀ ਘਟਨਾ 30 ਬੀਬੀ ਪਿੰਡ ਦੀ ਹੈ। ਉੱਥੇ 5 ਕਿੱਲੇ ਜ਼ਮੀਨ ਗੁਰਦੁਆਰਾ ਸਾਹਿਬ ਨਾਂ ਤੇ ਹੈ। ਉੱਥੇ ਇੱਕ ਪੁਜਾਰੀ ਸੀਤਾਰਾਮ ਸ਼ਰਮਾ, ਉਸ ਨੂੰ ਗੁਰਦੁਆਰਾ ਜ਼ਮੀਨ ਤੇ ਕਬਜ਼ਾ ਕਰਨ ਵਾਸਤੇ ਜਿਹੜਾ ਪਿੰਡ ਦਾ ਬੰਦਾ ਹੈ, ਲਾਗੇ ਪੰਚਾਇਤ ਦਾ ਸਰਪੰਚ ਦਾ ਘਰ ਵਾਲਾ ਧਰਮਵੀਰ, ਉਹ ਬੰਦੇ ਨੇ ਕਾਨੂੰਨ ਤੋਂ ਬਾਹਰ ਜਾ ਕੇ ਕੋਰਟ ਵਿੱਚ ਇੱਕ ਹਲਫਨਾਮਾ ਦਿੱਤਾ ਕਿ ਮੌਜੂਦਾ ਸਰਪੰਚ ਮੈਂ ਆ। ਮੌਜੂਦਾ ਸਰਪੰਚ ਬਣ ਕੇ ਉਹਨੇ ਗੁਰਦੁਆਰਾ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਜਿਹੜੇ ਗੁਰਦੁਆਰਾ ਜ਼ਮੀਨਾਂ ਖੋਹੀਆਂ ਜਾ ਸਕਣ। ਜੇ ਰਾਜ ਦੀ ਗੱਲ ਕਰਦੇ ਹਾਂ ਨਾ, ਖਾਲਸਾ ਰਾਜ ਵੀ ਸੀਗਾ। ਜੇ ਖਾਲਸਾ ਰਾਜ ਸੀ, ਇੱਕ ਬੰਨੇ ਸਵਰਨ ਮੰਦਰ ਸੋਨਾ ਲੱਗਿਆ ਸੀਗਾ ਤੇ ਦੂਜੇ ਬੰਨੇ 22 ਮਣ ਸੋਨਾ ਕਾਸ਼ੀ ਵਿਸ਼ਵਨਾਥ ਦੇ ਮੰਦਰ ਤੇ ਲਾਇਆ ਸੀਗਾ। ਇਹ ਖਾਲਸਾ ਰਾਜ ਦੇ ਕਰਿਸ਼ਮੇ ਸੀਗੇ। ਦੂਜੇ ਬੰਨੇ ਜਿਹੜਾ ਰਾਜ ਆਇਆ, ਇਹ ਰਾਜ ਗੁਰਦੁਆਰਾ ਜ਼ਮੀਨਾਂ ਖੋਹਣਾ ਲਗਾਤਾਰ ਖੋਹ ਰਿਹਾ ਹੈ ਤੇ ਜਿਹੜਾ ਪ੍ਰਸ਼ਾਸਨ ਹੈ ਉਹ ਪੰਗੂ ਹੋ ਕੇ ਬੈਠਿਆ। ਅੱਜ ਅਸੀਂ ਥਾਣੇ 'ਚ ਆਏ ਆ, ਅਸੀਂ ਦੱਸਤਾ ਵੀ ਸਾਨੂੰ ਉਹ ਬੰਦੇ ਗ੍ਰਿਫਤਾਰ ਚਾਹੀਦੇ ਆ। ਜੇ ਬੰਦੇ ਗ੍ਰਿਫਤਾਰ ਨਾ ਕੀਤੇ, ਗੁਰਦੁਆਰਾ ਜ਼ਮੀਨਾਂ ਤੇ ਧੱਕੇ ਨਾਲ ਸਰਕਾਰੀ ਜਾਂ ਗੈਰ ਸਰਕਾਰੀ ਗੁੰਡਿਆਂ ਦੀ ਸ਼ਹਿ ਤੇ ਜੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਨਤੀਜੇ ਘਾਤਕ ਹੋਣਗੇ, ਸਰਕਾਰ ਵਾਸਤੇ ਵੀ ਤੇ ਉਹਨਾਂ ਦੋਸ਼ੀਆਂ ਵਾਸਤੇ ਵੀ। ਅੱਜ ਅਸੀਂ ਬੜੇ ਅਮਨ ਸ਼ਾਂਤੀ ਵਾਲਾ ਮੰਗ ਕਰਨ ਆਏ ਹਾਂ ਕਿ ਜਿਹੜੇ ਦੋਸ਼ੀ ਹੈ, ਜਿਨ੍ਹਾਂ ਨੇ ਨਕਲੀ ਡਾਕੂਮੈਂਟਸ ਬਣਾ ਕੇ ਨਕਲੀ ਸਰਪੰਚ ਬਣ ਕੇ ਗੁਰਦੁਆਰਾ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਜੋ ਵੀ ਹਾਲਾਤ ਹੋਣਗੇ ਉਹ ਪ੍ਰਸ਼ਾਸਨ ਤੇ ਸਰਕਾਰ ਆਪ ਭੁਗਤੇਗੀ।